ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ ਸਿਹਤ ਸੰਬੰਧੀ, ਕਿਉਂਕਿ ਹੁਣ ਉਹਨਾਂ ਦੇ ਇਲਾਜ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਝੂਠੀਆਂ ਸੱਚੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਹਨ। ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਰਾਜਵੀਰ ਜਵੰਦਾ ਦੀ ਬਿਲਕੁਲ ਸਿਹਤ ਸੰਬੰਧੀ ਸਹੀ ਜਾਣਕਾਰੀ ਇਸ ਵੀਡੀਓ ਵਿੱਚ ਦਵਾਂਗੇ। ਇਸ ਲਈ ਪਿਆਰੇ ਦੋਸਤੋ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਤੇ ਜੇਕਰ ਤੁਸੀਂ ਹਰ ਰੋਜ਼ ਨਵੀਂ ਜਾਣਕਾਰੀ ਤੇ ਸਹੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦਾ ਦੀ ਸਿਹਤ ਸੰਬੰਧੀ, ਜੋ ਵੱਡੀ ਅਪਡੇਟ ਹੁਣੇ-ਹੁਣੇ ਸਾਹਮਣੇ ਆਈ ਹੈ। ਦੋਸਤੋ, ਪਿਛਲੇ ਦੋ ਦਿਨਾਂ ਤੋਂ ਫੋਰਟਿਸ ਦੇ ਹਸਪਤਾਲ ਦੇ ਵਿੱਚੋਂ ਡਾਕਟਰਾਂ ਦੇ ਵੱਲੋਂ ਰਾਜਵੀਰ ਜਵੰਦਾ ਦੀ ਸਿਹਤ ਸੰਬੰਧੀ ਮੈਡੀਕਲ ਬੁਲੇਟਿਨ ਇਸ ਲਈ ਜਾਰੀ ਕਰਨਾ ਬੰਦ ਕਰ ਦਿੱਤਾ, ਕਿਉਂਕਿ ਉਹਨਾਂ ਦੀ ਸਿਹਤ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਖਰਾਬ ਹੋ ਚੁੱਕੀ ਹੈ। ਕਿਉਂਕਿ ਜੇਕਰ ਉਹ ਮੈਡੀਕਲ ਬੁਲੇਟਿਨ ਜਾਰੀ ਕਰਦੇ ਹਨ ਤਾਂ ਰਾਜਵੀਰ ਨੂੰ ਚਾਹਣ ਵਾਲੇ ਪੰਜਾਬੀਆਂ ਦੇ ਕੋਲੋਂ ਇਹ ਮਾੜੀ ਖਬਰ ਬਿਲਕੁਲ ਵੀ ਸੁਣੀ ਨਹੀਂ ਜਾਂਦੀ, ਜਿਸ ਨੂੰ ਲੈ ਕੇ ਉਹ ਬਹੁਤ ਹੀ ਜ਼ਿਆਦਾ ਚਿੰਤਾ ਦੇ ਵਿੱਚ ਡੁੱਬ ਜਾਂਦੇ ਹਨ, ਕਿਉਂਕਿ ਪੰਜਾਬੀ ਲੋਕ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦਿਲੋਂ ਪਿਆਰ ਕਰਦੇ ਹਨ। ਤੇ ਦੂਜੇ ਪਾਸੇ ਜੇਕਰ ਕੋਈ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਹੈ ਤਾਂ ਉਸ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਮਾਂ ਦਾ ਕਲੇਜਾ ਫਟ ਜਾਂਦਾ ਹੈ। ਕਿਉਂਕਿ ਦੋਸਤੋ, ਹਸਪੀਟਲ ਦੇ ਅੰਦਰੋਂ ਪਿਛਲੇ ਦਸ ਦਿਨਾਂ ਤੋਂ ਹਲੇ ਤੱਕ ਕੋਈ ਵੀ ਚੰਗੀ ਖਬਰ ਨਹੀਂ ਆਈ ਕਿ ਉਸ ਦੀ ਮਾਂ ਨੂੰ ਕੋਈ ਸੁੱਖ ਦਾ ਸਾਹ ਆ ਜਾਵੇ। ਬੁਰੀਆਂ ਤੋਂ ਬੁਰੀਆਂ ਖਬਰਾਂ ਰਾਜਵੀਰ ਜਵੰਦਾ ਦੀਆਂ ਸੁਣ ਕੇ ਪੂਰੇ ਪਰਿਵਾਰ ਦਾ ਹਾਲ ਬੇਹਾਲ ਹੋਇਆ ਪਿਆ ਹੈ। ਇੱਕ ਵਾਰ ਫਿਰ ਤੋਂ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕੀਤੀ ਗਈ ਹੈ ਕਿ ਸਾਰਾ ਪੰਜਾਬ ਇਕੱਤਰ ਹੋ ਕੇ ਜਵੰਦਾ ਦੇ ਲਈ ਦਿਨ ਰਾਤ ਹਰ ਰੋਜ਼ ਅਰਦਾਸਾਂ ਕਰੋ। ਜਵੰਦਾ ਨੂੰ ਚਾਹਣ ਵਾਲੇ ਲੋਕਾਂ ਦਾ ਇਹ ਕਹਿਣਾ ਹੈ ਕਿ ਡਾਕਟਰਾਂ ਵੱਲੋਂ ਜਾਣਕਾਰੀ ਛਿਪਾਈ ਜਾ ਰਹੀ ਹੈ। ਤੇ ਹੁਣ ਉਹਨਾਂ ਨੂੰ ਦਿਲੋਂ ਚਾਹਣ ਵਾਲਿਆਂ ਨੇ ਸੀਨੀਅਰ ਡਾਕਟਰਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਜੇਕਰ ਤੁਹਾਡੇ ਕੋਲੋਂ ਉਹਨਾਂ ਦਾ ਇਲਾਜ ਸੰਭਵ ਨਹੀਂ ਜਾਂ ਫਿਰ ਹੋ ਹੀ ਨਹੀਂ ਸਕਦਾ, ਤਾਂ ਤੁਸੀਂ ਬਿਲਕੁਲ ਜਵਾਬ ਦੇ ਦੇਵੋ, ਅਸੀਂ ਉਹਨਾਂ ਦਾ ਇਲਾਜ ਪੀਜੀਆਈ ਹੋਸਪੀਟਲ ਦੇ ਵਿੱਚ ਕਰਵਾ ਲਵਾਂਗੇ। ਪਰ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਪੂਰੀ ਤਰ੍ਹਾਂ ਚੁੱਪ ਵੱਟੀ ਹੋਈ ਹੈ। ਨਾ ਤਾਂ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਹੋ ਰਿਹਾ ਹੈ, ਨਾ ਹੀ ਡਾਕਟਰਾਂ ਦੇ ਵੱਲੋਂ ਕੋਈ ਸੱਚਾਈ ਦੱਸੀ ਜਾ ਰਹੀ ਹੈ ਕਿ ਇਸ ਸਮੇਂ ਉਹਨਾਂ ਦੀ ਸਿਹਤ ਕਿਹੋ ਜਿਹੀ ਹੈ। ਪਰ ਇੱਕ ਗੱਲ ਡਾਕਟਰਾਂ ਨੇ ਇਹ ਸਾਬਤ ਕਰ ਦਿੱਤੀ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਇੱਕ ਪਰਸੈਂਟ ਵੀ ਇਸ ਸਮੇਂ ਸੁਧਾਰ ਨਹੀਂ ਹੈ, ਉਹਨਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਪਰ ਅਸਲ ਵਿੱਚ ਗੱਲ ਇਹ ਹੈ ਕਿ ਜੇਕਰ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ ਨਾਜ਼ੁਕ ਹੈ, ਡਾਕਟਰ ਸਾਫ਼-ਸਾਫ਼ ਇਹ ਕਿਉਂ ਨਹੀਂ ਕਹਿ ਦਿੰਦੇ ਕਿ ਉਹਨਾਂ ਨੂੰ ਪੀਜੀਆਈ ਦੇ ਵਿੱਚ ਲੈ ਜਾ ਕੇ ਇਲਾਜ ਕਰਵਾ ਲਵੋ? ਕੀ ਡਾਕਟਰ ਪੈਸੇ ਬਣਾਉਣਾ ਚਾਹੁੰਦੇ ਹਨ? ਇਹ ਇੱਕ ਵੱਡਾ ਸਵਾਲ ਹੈ ਕਿ ਰਾਜਵੀਰ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਵੱਡਾ ਧੋਖਾ ਹੋ ਰਿਹਾ ਹੈ, ਜਿਸ ਕਰਕੇ ਹੁਣ ਪੂਰੇ ਪੰਜਾਬ ਦੇ ਲੋਕ, ਉਹਨਾਂ ਦਾ ਪਰਿਵਾਰ ਬਹੁਤ ਹੀ ਜ਼ਿਆਦਾ ਚਿੰਤਾ ਫਿਕਰ ਦੇ ਵਿੱਚ ਹੈ ਕਿ ਆਖਰਕਾਰ ਕੀ ਹੋਵੇਗਾ ਰਾਜਵੀਰ ਜਵੰਦਾ ਦੇ ਨਾਲ। ਜਿਹੜੇ ਰਾਜਵੀਰ ਜਵੰਦਾ ਨੂੰ ਦਿਲੋਂ ਪਿਆਰ ਕਰਦੇ ਹਨ, ਉਹਨਾਂ ਨੇ ਡਾਕਟਰਾਂ ਦੀ ਚੁੱਪ ਤੇ ਇਹ ਸਵਾਲ ਕੀਤਾ ਹੈ ਕਿ ਜੇਕਰ ਤੁਸੀਂ ਰਾਜਵੀਰ ਜਵੰਦਾ ਨੂੰ ਨਹੀਂ ਠੀਕ ਕਰ ਸਕਦੇ, ਇਹ ਇਲਾਜ ਤੁਹਾਡੇ ਕੋਲੋਂ ਅਸੰਭਵ ਹੈ, ਤਾਂ ਤੁਸੀਂ ਬਿਲਕੁਲ ਸਾਡੇ ਵੱਡੇ ਵੀਰ ਰਾਜਵੀਰ ਜਵੰਦਾ ਨੂੰ ਹੋਸਪੀਟਲ ਤੋਂ ਬਾਹਰ ਕੱਢ ਦਵੋ, ਅਸੀਂ ਉਹਨਾਂ ਦਾ ਇਲਾਜ ਬਹੁਤ ਹੀ ਵੱਡੇ ਮਸ਼ਹੂਰ ਪੀਜੀਆਈ ਦੇ ਵਿੱਚ ਲੈ ਜਾ ਕੇ ਕਰਾ ਸਕਦੇ ਹਾਂ। ਪਰ ਹੁਣ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਹੁਣ ਫੋਰਟਿਸ ਹਸਪਤਾਲ ਦੇ ਡਾਕਟਰ ਕੀ ਉਹਨਾਂ ਨੂੰ ਹੋਸਪੀਟਲ ਤੋਂ ਡਿਸਚਾਰਜ ਹੋਸਪੀਟਲ ਤੋਂ ਡਿਸਚਾਰਜ ਕਰਦੇ ਹਨ ਜਾਂ ਫਿਰ ਨਹੀਂ, ਜਾਂ ਫਿਰ ਰਾਜਵੀਰ ਜਵੰਦਾ ਨੂੰ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਵੀ ਤਰ੍ਹਾਂ ਪੀਜੀਆਈ ਦੇ ਵਿੱਚ ਹੁਣ ਲੈ ਜਾਇਆ ਜਾਵੇਗਾ ਜਾਂ ਫਿਰ ਨਹੀਂ। ਤੇ ਦੋਸਤੋ, ਮੈਂ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਅਸੀਂ ਰਲ ਮਿਲ ਕੇ ਅਰਦਾਸਾਂ ਕਰਦੇ ਹਾਂ ਆਪਣੇ ਵੱਡੇ ਵੀਰ ਰਾਜਵੀਰ ਜੰਧਾਵਾ ਦੀ ਸਿਹਤ ਦੇ ਲਈ ਕਿ ਪ੍ਰਮਾਤਮਾ ਉਹਨਾਂ ਨੂੰ ਬਹੁਤ ਹੀ ਜਲਦੀ ਠੀਕ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਫਿਰ ਤੋਂ ਲਿਆ ਦੇਵੇ, ਪਹਿਲਾਂ ਦੀ ਤਰ੍ਹਾਂ ਉਹ ਪੰਜਾਬ ਦੇ ਲੋਕਾਂ ਨੂੰ ਸੱਭਿਆਚਾਰਕ ਦੇ ਨਾਲ ਜੋੜਨ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਘਰ ਦੇ ਵਿੱਚ ਪਰਤ ਜਾਣ। ਇਹ ਅਰਦਾਸ ਅਸੀਂ ਹਰ ਰੋਜ਼ ਆਪਣੇ ਗੁਰੂ ਸਾਹਿਬਾਨ ਦੇ ਅੱਗੇ ਕਰਨੀ ਹੈ ਤੇ ਜ਼ਰੂਰ ਅਸੀਂ ਪ੍ਰਮਾਤਮਾ ਉੱਤੇ ਵਿਸ਼ਵਾਸ ਰੱਖਦੇ ਹਾਂ ਕਿ ਸਾਡਾ ਰਾਜਵੀਰ ਜਵੰਦਾ ਵੱਡਾ ਵੀਰ ਜਲਦੀ ਠੀਕ ਹੋ ਕੇ ਪੰਜਾਬ ਦੇ ਲੋਕਾਂ ਵਿੱਚ ਤੇ ਆਪਣੇ ਘਰ ਵਿੱਚ ਪਰਤੇਗਾ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।